ਤੇ ਜਿਹਦੀ ਜਮੀ ਪਾਣੀ ਦੇ ਵਿੱਚ ਰੁੜ ਜਾਂਦੀ ਹੈ, ਘਰ ਰੁੜ ਜਾਂਦੇ ਆ, ਪਸ਼ੂ ਰੁੜ ਜਾਂਦੇ ਆ, ਤੇ ਉਹਨਾਂ ਦਾ ਦਿਲ ਪੁੱਛਿਆ ਲੋੜੀ ਦਾ ਵੀ ਉਹਤੇ ਬੀਤਦਾ ਕੀ ਹੈ। ਉਹ ਨਾ ਮਰਨ ਜੋਗਾ ਰਹਿੰਦਾ ਨਾ ਜਿਉਣ ਜੋਗਾ ਰਹਿੰਦਾ, ਕਿਉਂਕਿ ਆਪਦੇ ਬੱਚਿਆਂ ਨੂੰ ਦੇਖ ਕੇ ਉਹਨੂੰ ਜਿਉਣਾ ਪੈਂਦਾ। ਤੇ ਪਰ ਜਦੋਂ ਪਿੱਛੇ ਫਸਲਾਂ ਨੂੰ ਦੇਖਦਾ, ਆੜ੍ਹਤੀਆਂ ਨੂੰ ਦੇਖਦਾ, ਬੈਂਕਾਂ ਨੂੰ ਦੇਖਦਾ, ਤਾਂ ਉਦੋਂ ਉਹਦਾ ਜੀ ਐਂ ਕਰਦਾ ਕਿਤੇ ਨਾ ਕਿਤੇ ਮੈਂ ਸੁਸਾਈਡ ਦਾ ਸ਼ਿਕਾਰ ਹੈ ਜਿਹੜਾ ਹੋ ਜਾਂ, ਕੁਛ ਖਾ ਲਾਂ, ਕੁਛ ਫਾਹਾ ਲੈ ਲਾਂ। ਐਦਾਂ ਦੇ ਹਾਲਾਤ ਆ ਜਿਹੜੇ ਘੱਗਰ ਕਾਰਨ ਹੋ ਜਾਂਦੇ ਆ। ਤੇ ਸੁਬਾਹ ਬੰਨ ਹੈ ਜਿਹੜੇ ਕਹਿੰਦੇ ਵੀ ਟੁੱਟਣ ਨੂੰ ਤਿਆਰ ਹੋ ਗਏ ਸੀ, ਤੇ ਆਹ ਜਿਹੜਾ ਨਾਲ ਬੰਨ ਪਾਇਆ ਨਾ, ਇਹ ਤੁਰੰਤ ਨਵੀਂ ਮਿੱਟੀ ਦਾ ਪਾਇਆ ਗਿਆ ਹੈਗਾ। ਤੇ ਮੈਨੂੰ ਐ ਲੱਗਦਾ ਸਰਪੰਚ ਸਾਹਿਬ, ਜੇ ਕਿਤੇ ਆਪਣੀ ਸਮਾਜ ਸੇਵੀ ਇਸ ਪਿੰਡ ਦੀ ਆਪਣੀ ਮਦਦ ਜ਼ਿਮੀਂਦਾਰ ਭਰਾਵਾਂ ਦੀ ਨਾ ਕਰਦੇ ਤਾਂ ਮੈਨੂੰ ਲੱਗਦਾ ਬਰੇਤੀ ਚੱਕੀ ਨਹੀਂ ਜਾਣੀ ਸੀ।
ਫਸਲਾਂ ਨੁਕਸਾਨ। ਬਿਲਕੁਲ ਜੀ, ਬਿਲਕੁਲ ਨਹੀਂ। ਅਸੀਂ ਤਾਂ 10 ਸਾਲ ਕਾਮਯਾਬ ਨਹੀਂ ਹੁੰਦੇ ਸੀਗੇ ਜੀ। ਨਾਲੀ ਤਾਂ ਅੱਗੇ ਇੱਥੋਂ 50 ਫੁੱਟ, ਤਕਰੀਬਨ 100 ਫੁੱਟ ਅੱਗੇ ਹੈ ਜੀ।
ਅੱਛਾ ਅੱਛਾ, ਮਤਲਬ ਆ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ 50 ਫੁੱਟ ਅੱਗੇ ਹੈ ਘੱਗਰ।
ਹਾਂ, ਅੱਗੇ ਅੱਗੇ ਹੈ ਜੀ, ਅੱਗੇ ਆ। ਇੱਥੇ ਦਰਖਤ ਸੀ, ਸਬਜ਼ੀ ਲਾਉਂਦੇ ਰਹੇ ਆ ਸਾਡਾ।
ਠੀਕ ਹੈ, ਇੱਥੇ ਅੰਦਰਲੇ ਪਾਸੇ।
ਹਾਂ ਬਿਲਕੁਲ ਜੀ।
ਇਹ ਨਾ ਬਈ ਹੁਣ ਡੇਂਜਰ ਜ਼ੋਨ ਹੁੰਦੀ ਹੈ। 20 ਤੋਂ ਬਾਅਦ ਆਪਣੀ ਜਿਹੜਾ ਸਰਦੂਲਗੜ੍ਹ ਏਰੀਆ ਜਾਂ ਸਾਡਾ ਪਿੰਡਾ Roorki ਲਾ ਲਓ, ਇਹ ਡੇਂਜਰ ਜ਼ੋਨ ਤੇ ਚੱਲ ਪੈਂਦਾ ਹੈਗਾ 20 ਫੁੱਟ ਤੋਂ ਉੱਤੇ।
ਹੂੰ
20 ਫੁੱਟ ਦੇ ਉਹ ਜਦੋਂ 20 ਫੁੱਟ ਹੁੰਦੀ ਹੈ ਉਦੋਂ ਆਪਣੇ ਜਿਹੜੀ ਜ਼ਮੀਨਾਂ ਦੇ ਬਰਾਬਰ ਚੱਲਦੀ ਹੈ। ਉਦੋਂ ਤੋਂ ਜਿਹੜਾ ਚੱਲਦਾ ਵੱਧ ਉਹ ਡੇਂਜਰ ਜ਼ੋਨ ਹੀ ਹੈਗੀ।
ਹੂੰ
ਤੇ ਜਦੋਂ ਅਸੀਂ ਪਰਸੋਂ ਇਹਦੇ ਤੇ ਪਹਿਲਾਂ ਬੰਨ ਪਾਇਆ ਹੋਇਆ ਸੀਗਾ, ਜਦੋਂ ਆਏ ਅਸੀਂ ਅੱਧਾ ਬੰਨ ਵੱਢ ਕੇ ਲੈ ਗਈ ਸੀਗੀ ਪਰਸੋਂ ਹੀ।
ਹਾਂ, ਅੱਛਾ, ਅੱਧਾ ਤਾਂ ਵਿੱਚ ਹੀ ਲਾ ਲਿਆ ਸੀ ਅੱਧਾ ਪਰਸੋਂ।
ਪਰਸੋਂ, ਹਾਂ, ਪਰਸੋਂ ਕੱਲਾ ਇਹ ਮਤਲਬ 5-6 ਫੁੱਟ ਥਾਂ ਰਹਿ ਗਿਆ ਸੀ ਉੱਥੇ।
ਹੁਣ ਵੀ ਢਿੱਗਾਂ ਸਿੱਧੀਆਂ ਬਣੀਆਂ ਹੋਈਆਂ।
ਹਾਂ, ਹੁਣ ਵੀ ਡਿੱਗੀ ਜਾਂਦੀਆਂ ਆਪਾਂ, ਰਾਤ ਵੀ ਸਾਰੀ ਅੱਧੀ ਡਿੱਗੀ ਜਾਂਦੀ ਹੈਗੀ।
ਹੂੰ
ਆ ਹੁਣ ਤੁਹਾਡੇ ਸਾਹਮਣੇ ਕਿੰਨਾ ਖੋਰ ਕੇ ਲੈ ਗਈ, ਤੁਹਾਡੇ ਦੇਖਦੇ ਦੇਖਦੇ ਆ ਕਿੰਨਾ ਵਗ ਗਿਆ ਇੱਧਰੋਂ।
ਹੂੰ ਹੂੰ।
ਆ ਤੁਹਾਡੇ ਸਾਹਮਣੇ ਹੁਣ ਦੇਖੋ ਕਿੱਡੀ ਡਿੱਗ ਡਿੱਗੀ ਹੈ, ਉਹ ਡਿੱਗੀ ਹੈ।
ਹਾਂ, ਡਿੱਗੀ ਆ, ਉੱਥੋਂ ਡਿੱਗੀ ਆ ਬਿਲਕੁਲ। ਹਾਂ,
ਇਹਨੂੰ ਖਾਰ ਖਾਰ ਕੇ ਉਹਨੂੰ ਉਹ ਲੈ ਕੇ ਜਾ ਰਿਹਾ ਹੈਗਾ। ਤੇ ਹੁਣ ਆਹ ਸਾਰੇ ਤੇ ਬਰੇਤੀ ਸੀਗੀ, ਤੇ ਹੁਣ ਜੇ ਪਰਸੋਂ ਇਹ ਨਾ ਵੱਜਦੀ, ਨਾ ਇੱਥੇ ਉਹ ਆਉਂਦੇ ਚਲਾਉਂਦਾ ਹੀ ਕੰਮ, ਤਾਂ ਪਰਸੋਂ ਵੀ ਦੁਬਾਰੇ ਫਿਰ ਉਹੀ ਰੂਪ ਧਾਰ ਜਾਣਾ।
ਹੂੰ। ਹੁਣ ਤੱਕ ਤਾਂ ਖਿੱਲਰ ਜਾਣਾ ਸੀ ਪਾਣੀ ਨੇ।
ਹੁਣ ਤੱਕ ਤਾਂ ਉਹ ਸੜਕ ਤੇ ਵਗ ਜਾਣਾ ਸੀ ਪਾਣੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਪਿੰਡ ਰੋੜਕੀ ਵਿਖੇ। ਸਰਦੂਲਗੜ੍ਹ ਤੋਂ ਅਗਲਾ ਪਿੰਡ ਹੈ ਰੋੜਕੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਗੁਰਦਾਸਪੁਰ ਵੱਲ, ਸੁਲਤਾਨਪੁਰ ਲੋਧੀ ਵੱਲ ਬਿਆਸ ਤੇ ਰਾਵੀ ਦਰਿਆ ਨੇ ਕਿਵੇਂ ਕਹਿਰ ਹੈ ਜਿਹੜਾ ਮਚਾਇਆ ਹੋਇਆ ਹੈ, ਤੇ ਇਸੇ ਤਰ੍ਹਾਂ ਹੀ ਘੱਗਰ ਹੈ ਜਿਹੜੀ ਬਰਸਾਤੀ ਨਦੀ ਹੈ ਤੇ ਇਹ ਵੀ ਆਪਦੇ ਉਫਾਨ ਦੇ ਉੱਪਰ ਜਿਹੜੀ ਹੈਗੀ ਹੈ। ਤੁਹਾਨੂੰ ਇੱਥੇ ਜਾਣਕਾਰੀ ਵਾਸਤੇ ਦੱਸ ਦਈਏ ਕਿ ਘੱਗਰ ਦਾ ਕਹਿਰ ਹੈ ਜਿਹੜਾ ਇੰਨਾ ਕੁ ਬੁਰਾ ਹੈ ਕਿ ਇੱਕ ਸਾਲ ਜੇ ਪਾਣੀ ਖੇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੜ ਜੇ ਨਾ, ਤੇ 5-7 ਸਾਲ ਤਾਂ ਕੋਈ ਵੀ ਬੰਦਾ ਨਾ ਇੱਥੋਂ ਉੱਠਣ ਜੋਗਾ ਨਹੀਂ ਰਹਿੰਦਾ। ਇੰਨਾ ਕੁ ਇਹਦਾ ਕਹਿਰ ਹੈ ਜਿਹੜਾ ਹੋ ਜਾਂਦਾ ਹੈ। ਹੁਣ ਬਹੁਤ ਸਾਰੇ ਲੋਕ ਹੈ ਮਤਲਬ ਘੱਗਰ ਦੇ ਪਿੱਛੇ ਵਿਊ ਬਟੋਰਦੇ ਆ, ਇੰਜੋਏ ਕਰਦੇ ਆ, ਪਰ ਇਹ ਇੰਜੋਏ ਨਹੀਂ ਹੈਗਾ। ਫਸਲ 10 ਦਿਨ ਜੱਟ ਦੀ ਲੇਟ ਹੋ ਜੇ ਨਾ, ਜੇ ਮੀਂਹ ਪੈ ਜੇ, ਤਾਂ ਉਹਦਾ ਦਿਲ ਪੁੱਛਿਆ ਲੋੜੀ ਦੇ ਵੀ ਫਸਲ 10 ਦਿਨ ਲੇਟ ਹੋ ਗਈ। ਤੇ ਜਿਹਦੀ ਜਮਾਂ ਹੀ ਪਾਣੀ ਦੇ ਵਿੱਚ ਰੁੜ ਜਾਂਦੀ ਹੈ, ਘਰ ਰੁੜ ਜਾਂਦੇ ਆ, ਪਸ਼ੂ ਰੁੜ ਜਾਂਦੇ ਆ, ਤੇ ਉਹਨਾਂ ਦਾ ਦਿਲ ਪੁੱਛਿਆ ਲੋੜੀ ਦਾ ਵੀ ਉਹ ਤੇ ਬੀਤਦਾ ਕੀ ਹੈ। ਉਹ ਨਾ ਮਰਨ ਜੋਗਾ ਰਹਿੰਦਾ, ਨਾ ਜਿਉਣ ਜੋਗਾ ਰਹਿੰਦਾ, ਕਿਉਂਕਿ ਆਪਦੇ ਬੱਚਿਆਂ ਨੂੰ ਦੇਖ ਕੇ ਉਹਨੂੰ ਜਿਉਣਾ ਪੈਂਦਾ। ਤੇ ਪਰ ਜਦੋਂ ਪਿੱਛੇ ਫਸਲਾਂ ਨੂੰ ਦੇਖਦਾ, ਆੜ੍ਹਤੀਆਂ ਨੂੰ ਦੇਖਦਾ, ਬੈਂਕਾਂ ਨੂੰ ਦੇਖਦਾ, ਤਾਂ ਉਦੋਂ ਉਹਦਾ ਜੀ ਐਂ ਕਰਦਾ ਕਿਤੇ ਨਾ ਕਿਤੇ ਮੈਂ ਸੁਸਾਈਡ ਦਾ ਸ਼ਿਕਾਰ ਹੈ ਜਿਹੜਾ ਹੋ ਜਾਂ, ਕੁਛ ਖਾ ਲਾਂ, ਕੁਛ ਫਾਹਾ ਲੈ ਲਾਂ। ਐਦਾਂ ਦੇ ਹਾਲਾਤ ਹੈ ਜਿਹੜੇ ਘੱਗਰ ਕਾਰਨ ਹੋ ਜਾਂਦੇ ਆ। ਤੇ ਅੱਜ ਅਸੀਂ ਰੋੜਕੀ ਪਿੰਡ ਵਿਖੇ ਮੌਜੂਦ ਹਾਂ। ਇਹ ਰੋੜਕੀ ਦੇ ਆਪਾਂ ਉਸੇ ਬੰਨੇ ਤੇ ਮੌਜੂਦ ਹਾਂ ਜਿੱਥੇ ਕਿ ਪਿਛਲੇ 2023 ਦੇ ਦੌਰਾਨ ਵੀ ਹੜ੍ਹ ਆਇਆ ਸੀ, ਤੇ ਆਹ ਜਿਹੜੇ ਖੇਤ ਤੁਸੀਂ ਦੇਖ ਰਹੇ ਹੋ ਨਾ, ਇਹਨਾਂ ਖੇਤਾਂ ਦੇ ਵਿੱਚ ਜਿਹੜੀ ਬਰੇਤੀ ਭਰ ਗਈ ਸੀ। ਇਸ ਬਰੇਤੀ ਨੂੰ ਸਮਾਜ ਸੇਵੀ ਵੀਰਾਂ ਨੇ ਆ ਕੇ ਚੱਕਿਆ ਸੀਗਾ ਤੇ ਕਈ ਮਹੀਨਿਆਂ ਦੇ ਵਿੱਚ ਇਹਨਾਂ ਖੇਤਾਂ ਨੂੰ ਖਾਲੀ ਕੀਤਾ ਗਿਆ ਸੀ। ਤੇ ਉਸ ਤਾਪ ਦੇ ਹਜੇ ਬੰਦੇ ਜਿਹੜੇ ਬਹਾਲ ਨਹੀਂ ਹੋਏ, ਲੋਕ ਬਹਾਲ ਨਹੀਂ ਹੋਏ, ਤਾਂ ਇਸ ਘੱਗਰ ਨੇ ਦੁਬਾਰੇ ਆਪਣਾ ਉਹੀ ਜਿਹੜਾ ਖੂਨੀ ਰੂਪ ਹੈ ਉਹ ਦੁਬਾਰਾ ਧਾਰਨ ਕਰ ਲਿਆ। ਹੁਣ ਆਪਾਂ ਇੱਥੇ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਦਾ ਕੀ ਇੱਥੇ ਫਰਜ਼ ਨਹੀਂ ਬਣਦਾ ਕਿ ਇਸ ਘੱਗਰ ਦੀ ਪਹਿਲਾਂ ਸਫਾਈ ਕਰਵਾਈ ਜਾਵੇ, ਪਾਣੀ ਲੰਘਦਾ ਕੀਤਾ ਜਾਵੇ, ਬੰਨਿਆਂ ਨੂੰ ਮਜ਼ਬੂਤ ਕੀਤੇ ਜਾਣ? ਇੱਥੋਂ ਬੰਨ੍ਹ ਟੁੱਟਿਆ ਸੀ ਤਾਂ ਇੱਥੇ ਪੱਥਰ ਵੀ ਲੱਗ ਸਕਦੇ ਸੀ। ਤੇ ਅੱਜ ਭਰਾਵਾਂ ਨੇ ਦੱਸਿਆ ਕਿ ਆਹ ਜੰਬੋ ਬੈਗ ਜਿਹੜੇ ਆਏ ਹੈ, ਇਹ ਜੰਬੋ ਬੈਗ ਭਰ ਕੇ ਇੱਥੇ ਪਾਣੀ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਜਾਊਗੀ। ਤੇ ਸੁਬਾਹ ਬੰਨ੍ਹ ਹੈ ਜਿਹੜੇ ਕਹਿੰਦੇ ਵੀ ਟੁੱਟਣ ਨੂੰ ਤਿਆਰ ਹੋ ਗਏ ਸੀ, ਤੇ ਆਹ ਜਿਹੜਾ ਨਾਲ ਬੰਨ੍ਹ ਪਾਇਆ ਨਾ, ਇਹ ਤੁਰੰਤ ਨਵੀਂ ਮਿੱਟੀ ਦਾ ਪਾਇਆ ਗਿਆ ਹੈਗਾ। ਇਦਾਂ ਦੇ ਹਾਲਾਤ ਹੈ ਜਿਹੜੇ ਇੱਥੇ ਬਣੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹ ਲੋਕਾਂ ਦੀ ਵੀ ਆ ਕੇ ਸਾਰ ਲਓ। ਆਹ ਜਿਹੜੇ ਲੋਕ ਆ, ਜਿਹੜੇ ਆ ਮਜ਼ਦੂਰ ਵੀਰ ਆ, ਜਿਹੜੇ ਜ਼ਿਮੀਂਦਾਰ ਭਰਾ ਜਿਹੜੇ ਬੈਠੇ ਆ ਨਾ, ਇਹਨਾਂ ਨੇ ਕੋਈ ਤਨਖਾਹ ਨਹੀਂ ਲੈ ਰਹੀਆਂ, ਕੋਈ ਤਨਖਾਹਾਂ ਤੇ ਕੰਮ ਨਹੀਂ ਕਰਦੇ, ਕਿਸੇ ਦੀ ਲੱਖ ਜਾਂ 2 ਲੱਖ ਰੁਪਏ ਤਨਖਾਹ ਨਹੀਂ ਹੈਗੇ। ਸਿਰਫ ਇਹ ਆਪਦੇ ਜ਼ਮੀਨਾਂ ਤੇ ਘਰ ਬਚਾਉਣ ਵਾਸਤੇ ਇੱਥੇ ਦਿਨ ਰਾਤ ਮਿਹਨਤ ਕਰ ਰਹੇ ਤੇ ਆਪਦੇ ਟਰੈਕਟਰ ਤੋੜ ਰਹੇ ਆ, ਆਪਦੇ ਸੰਦ ਤੋੜ ਰਹੇ ਆ। ਹਾਲਾਂਕਿ ਇਹ ਜ਼ਿੰਮੇਵਾਰੀ ਹੈ ਜਿਹੜੀ ਸਰਕਾਰਾਂ ਦੀ ਬਣਦੀ ਹੈ, ਕਿਉਂਕਿ ਉਹਨਾਂ ਨੂੰ ਇਹ ਲੋਕ ਹੈ ਟੈਕਸ ਦਿੰਦੇ, ਸੁੱਤੇ ਪਏ ਵੀ ਟੈਕਸ ਦਿੰਦੇ ਆ, ਉਦੋਂ ਵੀ ਕੋਈ ਨਾ ਕੋਈ ਪੱਖਾ ਚੱਲਦਾ ਹੁੰਦਾ ਤੇ ਉਹ ਟੈਕਸ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੈਸੇ ਜਾਂਦੇ ਆ। ਇਹਨਾਂ ਲੋਕਾਂ ਨਾਲ ਆਪਾਂ ਗੱਲਬਾਤ ਕਰਾਂਗੇ। ਇੱਥੇ ਪਹੁੰਚੇ ਹਾਂ ਆਪਾਂ, ਇੱਥੋਂ ਪਿੰਡ ਦੇ ਸਰਪੰਚ ਸਾਡੇ ਨਾਲ ਨੇ ਬਲਵਿੰਦਰ ਸਿੰਘ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ, ਸਰਕਾਰ ਦਾ ਕੋਈ ਇੱਥੇ ਨੁਮਾਇੰਦਾ ਆਇਆ, ਪਹੁੰਚਿਆ ਜਾਂ ਕੋਈ ਅਧਿਕਾਰੀ ਆਇਆ?
ਧੰਨਵਾਦ ਪਹਿਲਾਂ ਤਾਂ ਤੁਹਾਡਾ ਜੀ, ਔਨ ਪ੍ਰੋ ਤੁਹਾਡੇ ਚੈਨਲ ਦਾ, ਤੁਸੀਂ ਸਾਡਾ ਇੱਥੇ ਆ ਕੇ ਦੁੱਖ ਦੇ ਵਿੱਚ ਸ਼ਰੀਕ ਹੋਏ ਹੋ। ਬਿਲਕੁਲ ਜੀ, ਅਸੀਂ ਕੱਲ੍ਹ ਨਾ SDM ਸਾਹਿਬ ਨੂੰ ਫੋਨ ਕੀਤਾ ਸਵੇਰੇ, ਉਹ ਤੋਂ ਬਾਅਦ ਪ੍ਰਸ਼ਾਸਕ ਅਧਿਕਾਰੀ ਐਕਸ਼ਨ ਸਾਹਿਬ, SDO, JE ਸਾਹਿਬ ਜਿਹੜੇ ਡਰੇਨ ਵਿਭਾਗ ਦੇ ਆ, ਉਹ ਸਾਡੇ ਕੋਲੇ 8 ਕੁ ਵਜੇ ਪਹੁੰਚ ਗਏ ਸੀਗੇ ਜੀ।
ਹੂੰ ਹੂੰ ਹੂੰ
ਅਤੇ 8 ਕੁ ਵਜੇ ਆ ਕੇ ਸਾਨੂੰ ਇਹ ਸਾਰਾ ਉਹਨਾਂ ਨੇ ਦਿੱਤਾ ਟਰੈਕਟਰ, ਜੰਬੋ ਬੈਗ। ਉਹ ਤੋਂ ਬਾਅਦ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਕੰਮ ਕਰੀ ਜਾ ਰਹੇ ਨੇ ਜੀ।
ਮਤਲਬ ਉਹਨਾਂ ਨੂੰ ਪਹਿਲਾਂ ਕੋਈ ਨਿਗਾਹ ਥੱਲੇ ਨਹੀਂ ਆਇਆ, ਜਦੋਂ ਤੁਸੀਂ ਫੋਨ ਕਰਿਆ ਉਦੋਂ ਉਹਨੂੰ ਪਤਾ ਲੱਗਿਆ।
ਬਿਲਕੁਲ ਜੀ, ਹਾਂ। ਪਹਿਲਾਂ ਤਾਂ ਐਂ ਸੀ ਗੁਰਜੀਤ ਜੀ, ਇਹ ਮੰਨ ਲਾ ਵੀ ਚੱਲ ਵੀ ਰਿਹਾ ਸੀ ਕੰਮ ਜੰਬੋ ਬੈਗ ਵਾਲਾ, ਸਾਡੇ ਉੱਪਰਾਂ ਸ਼ੈੱਡ 'ਤੇ ਲਾ ਰੱਖੇ ਨਾ, ਇੱਥੇ ਵੀ ਠੇਕਾ ਹੋ ਰਿਹਾ ਸੀ ਤਕਰੀਬਨ।
ਹੂੰ
ਇੱਥੇ ਘੱਗਰ 'ਚ ਪਾਣੀ ਆਉਣ ਕਰਕੇ ਇੱਥੇ ਫਿਰ ਕੰਮ ਨਹੀਂ ਚੱਲ ਸਕਿਆ।
ਠੀਕ।
ਅਤੇ ਬਾਕੀ ਉਹਨਾਂ ਨੇ ਸਾਨੂੰ ਕਿਹਾ ਵੀ ਸੀ ਵੀ ਅਸੀਂ ਚਲਾ ਦਿੰਦੇ ਹਾਂ, ਇਹ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਅਸੀਂ ਕਿਹਾ ਸੀ ਵੀ ਇਹ ਕੋਈ ਜੰਬੋ ਬੈਗ ਥੱਲੇ ਤੱਕ ਜਾਣੇ ਨਹੀਂ ਅਤੇ ਵੀ ਇਹ ਮਜ਼ਬੂਤੀ ਨਹੀਂ ਹੋਣਾ ਕੰਮ, ਇਹ ਫਿਰ ਉਦੋਂ ਰੋਕ ਦਿੱਤਾ ਸੀਗਾ ਜੀ।
ਅੱਛਾ, ਇੱਕ ਸਰਪੰਚ ਸਾਹਿਬ, ਆਪਾਂ ਜੇ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ 2023 ਦੇ ਦੌਰਾਨ ਇੱਥੇ ਹੜ੍ਹ ਆਏ ਸੀ, ਆ ਜ਼ਮੀਨਾਂ ਦੇ ਵਿੱਚ ਸਾਰੇ ਪਾਣੀ ਸੀ, ਤਾਂ ਉਦੋਂ ਇੱਥੇ ਕੀ ਹਾਲਾਤ ਸੀ, ਮਾੜਾ ਜਿਹਾ ਉਹ ਵੀ ਥੋੜ੍ਹਾ ਜਿਹਾ ਸਾਂਝਾ ਕਰ ਦਿਓ ਵੀ ਉਦੋਂ ਦੇ ਕੀ ਹਾਲਾਤ ਸੀ, ਤਾਂ ਕਿ ਲੋਕਾਂ ਨੂੰ ਇਹ ਲੱਗ ਸਕੇ ਵੀ ਬਾਕੀ ਵੀ ਠੀਕ ਹੈ ਵੀ ਹਾਲਾਤ ਇਦਾਂ ਦੇ ਹੋਏ ਪਏ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਕੀ ਹੈ ਵੀ ਇਹ ਹੈ ਵੀ ਐਵੇਂ ਮਤਲਬ ਕਿ ਇਹ ਵੀ ਪੱਤਰਕਾਰ ਖਬਰਾਂ ਕਰਨ ਵਗ ਜਾਂਦੇ ਆ ਜੀ, ਇੱਥੇ ਤਾਂ ਕੁਝ ਨਹੀਂ ਹੈਗਾ ਜੀ, ਸੌ ਕੁਝ ਲੋਕ ਬੋਲਦੇ ਆ, ਹਨਾ।
ਬਿਲਕੁਲ ਜੀ, ਜਿਹੜੇ 23 ਵਾਲੇ ਹਾਲਾਤ ਸੀ ਨਾ, ਉਹ ਤਾਂ ਬਹੁਤ ਭਿਆਨਕ ਸੀਗੇ। ਇਹ ਘੱਟੋ ਘੱਟ ਸਾਡੇ 4 ਫੁੱਟ ਦਾ ਸੀਗਾ ਆਹ, ਮਤਲਬ 4 ਕਿੱਲਿਆਂ ਦਾ, ਸੌਰੀ, ਪਾੜ ਲੰਬਾ ਜੀ ਇਹ, ਅਤੇ ਇੱਥੇ ਤਕਰੀਬਨ 4, 5 5 7 7 ਫੁੱਟ ਬਰੇਤੀ ਸੀਗੀ ਜੀ ਇੱਥੇ ਆਹ ਸਾਰੀ ਜ਼ਮੀਨ ਦੇ ਵਿੱਚ।
ਹੂੰ
ਇਹ ਸਾਡਾ ਘੱਟੋ ਘੱਟ 60-70 ਕਿੱਲੇ ਰਕਬਾ। ਇਹ ਜਿਹੜੇ ਸਮਾਜ ਸੇਵੀ ਸੀਗੇ ਲੱਖਾ ਸਿਧਾਣਾ ਅਤੇ ਹੋਰ, ਉਹ ਇੱਥੇ ਆ ਕੇ ਮਦਦ ਕਰਕੇ ਗਏ ਆ, ਸਾਡੀ ਰੇਤਾ ਚੱਕ ਕੇ ਗਏ ਆ। ਬਾਕੀ ਉਹ ਜਿਹੜਾ ਉਦੋਂ ਪਾਣੀ ਸੀ, ਉਹ ਜਿਹੜਾ ਝੰਡਾ ਖੁਰਦ ਨੂੰ ਰਾਹ ਜਾਂਦਾ, ਉਹਦੇ ਉੱਤੇ ਰੋਕ ਲਿਆ ਸੀ ਜੀ ਉਦੋਂ ਅਸੀਂ, ਪਿੰਡ ਬਚ ਰਿਹਾ ਸੀਗਾ।
ਠੀਕ ਹੈ। ਤੇ ਮੈਨੂੰ ਐ ਲੱਗਦਾ ਸਰਪੰਚ ਸਾਹਿਬ, ਜੇ ਕਿਤੇ ਆਪਣੀ ਸਮਾਜ ਸੇਵੀ ਇਸ ਪਿੰਡ ਦੀ ਆਪਣੀ ਮਦਦ ਜ਼ਿਮੀਂਦਾਰ ਭਰਾਵਾਂ ਦੀ ਨਾ ਕਰਦੇ ਤਾਂ ਮੈਨੂੰ ਲੱਗਦਾ ਬਰੇਤੀ ਚੱਕੀ ਨਹੀਂ ਜਾਣੀ ਸੀ।
ਹਾਂ, ਫਸਲਾਂ ਨੁਕਸਾਨ। ਬਿਲਕੁਲ ਜੀ, ਬਿਲਕੁਲ ਨਹੀਂ, ਅਸੀਂ ਤਾਂ 10 ਸਾਲ ਕਾਮਯਾਬ ਨਹੀਂ ਹੁੰਦੇ ਸੀਗੇ ਜੀ। ਸਾਥੋਂ ਆਪ ਤੋਂ ਤਾਂ 10 ਸਾਲ ਨਹੀਂ ਚੱਕੀ ਦੀ ਸੀਗੀ ਜੀ। ਇੰਨੇ ਭਿਆਨਕ, ਇੰਨਾ ਮਤਲਬ ਸੀਗਾ ਬਰੇਤ ਜਿਹੜੀ ਸੀਗਾ, ਰੇਤਾ ਬਹੁਤ ਭਰ ਗਿਆ ਸੀਗਾ। ਅਤੇ ਆਹ ਮਜ਼ਬੂਤੀ ਵੀ ਉਹੀ ਹੈ ਜੀ, ਇਹਦੇ ਉੱਤੇ ਮਿੱਟੀ ਬਹੁਤ ਪਈ ਆ, ਇਹ ਜਿਹੜੀ ਬਰੇਤੀ ਹੈ ਅਤੇ ਜਿਹੜੀ ਥੱਲੋਂ ਮਿੱਟੀ ਸੀ ਉਹ ਵੀ ਇਸੇ 'ਤੇ ਪਾਈ ਆ ਅਸੀਂ ਬੰਨ੍ਹ 'ਤੇ, ਇਸੇ ਕਰਕੇ ਇਹਦੀ ਵੀ ਮਜ਼ਬੂਤੀ ਹੈ।
ਹੂੰ ਹੂੰ ਠੀਕ ਹੈ। ਬਿਲਕੁਲ ਦਰਸ਼ਕੋ, ਤੁਸੀਂ ਜਿਹੜੇ 2023 ਦੇ ਦੌਰਾਨ ਆਏ ਹੜ੍ਹਾਂ ਦੇ ਤੁਸੀਂ ਹਾਲਾਤ ਹੈ ਜਿਹੜੇ ਦੇਖਿਆ, ਤੇ ਇਹ ਦੇਖੋ ਕਿਵੇਂ ਟਰੈਕਟਰ ਟਰਾਲੀਆਂ ਭਰ ਕੇ ਜਿਹੜੇ ਵੀਰ ਹੈ ਪਿੰਡ ਵਾਸੀ ਜਿਹੜੇ ਆ ਰਹੇ ਆ ਤੇ ਇੱਥੇ ਬੰਨ ਨੂੰ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਮੈਂ ਜਿੰਨੇ ਵੀ ਮਤਲਬ ਪੱਤਰਕਾਰ ਸਾਡੇ ਭਰਾ ਨੇ, ਚਾਹੇ ਯੂਟਿਊਬਰ ਨੇ, ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਹੂੰਗਾ ਵੀ ਖਾਮ ਖਾ ਐਵੇਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਨਾ ਪੈਦਾ ਕਰੋ। ਵਾਕਈ ਜਿੱਥੇ ਖਤਰਾ ਹੈ ਉੱਥੇ ਤੁਸੀਂ ਦਿਖਾਓ।
ਇੱਥੇ ਨਾ ਅਸੀਂ ਅੱਜ ਵੀ MLA ਸਾਹਿਬ ਆਏ ਸੀ, ਘੰਟਾ ਕੁ ਹੋ ਗਿਆ, ਅਸੀਂ ਉਹ MLA ਸਾਹਿਬ ਕਹਿੰਦੇ ਵੀ ਇਹਦਾ ਹੱਲ, ਅਸੀਂ ਆਖਿਆ ਜੀ ਇਹਦਾ ਹੱਲ ਨਾ ਮੰਨ ਲਾ ਵੀ ਸਰਦੂਲਗੜ੍ਹ ਪੁਲ ਤੋਂ ਲੈ ਕੇ ਤੇ ਰੰਗੇ ਪੁਲ ਤੱਕ ਇਹਦੇ ਉੱਤੇ ਸੜਕ ਬਣ ਜੇ ਜੀ।
ਹਾਂਜੀ
ਦੇਖੋ ਇਹ ਚੌੜਾ ਵੀ ਪੂਰਾ, ਤੇ ਉਧਰੋਂ ਆਪਣੇ ਨਾਲੇ ਤਾਂ ਟ੍ਰੈਫਿਕ ਦਾ ਮਸਲਾ ਇਹਦਾ ਹੱਲ ਹੋ ਜੇ ਜੀ, ਉਧਰੋਂ ਹਾਂ ਬਾਈਪਾਸ ਬਣ ਜੇ ਜੀ, ਉਧਰੋਂ ਆਪਣੇ ਪੁਲ ਤੋਂ ਲੈ ਕੇ ਤੇ ਹੀਂਗਣੇ ਪੁਲ ਤੇ ਚੜ੍ਹ ਜੇ, ਦੋਨਾਂ ਪਾਸੇ ਇਹਦਾ ਬਾਈਪਾਸ ਬਣ ਕੇ ਨਾਲੇ ਤਾਂ ਟ੍ਰੈਫਿਕ ਦਾ ਸਰਦੂਲਗੜ੍ਹ ਦਾ ਬਹੁਤ ਹੱਲ ਹੋ ਸਕਦਾ ਜੀ, ਤੇ ਨਾਲੇ ਇਹਦੀ ਮਜ਼ਬੂਤੀ ਹੋ ਸਕਦੀ ਹੈ।
ਹਾਂ, ਬਾਈਪਾਸ ਬਣ ਜੂ। ਹੂੰ ਹੂੰ ਹੂੰ
ਇਹਦਾ ਅਸਲੀ ਸੋਲੂਸ਼ਨ ਇਹੀ ਹੈ ਜੀ।
ਆਹ ਬਿਲਕੁਲ, ਹੋਰ ਕਿਸੇ ਨਾਲ ਆਪਾਂ ਚੀਜ਼ ਨਾਲ ਰੋਕ ਨਹੀਂ ਸਕਦੇ ਇਹਨੂੰ।
ਹਾਂ, ਰੋਕ ਨਹੀਂ ਸਕਦੇ।
ਹੂੰ
ਤੇ ਬਾਕੀ MLA ਸਾਹਿਬ ਤੋਂ ਅਸੀਂ ਮੰਗ ਕਰੀਏ ਵੀ ਇੱਥੇ ਸਾਡੇ ਜਿਹੜਾ ਨਾ ਮੋੜ ਹੈ, ਇੱਥੇ ਦੋ ਸਟੱਡ ਲੱਗਣ, ਤੇ ਆਹ ਜੈਂਬੋ ਬੈਗ ਉਹਨਾਂ ਨੇ ਕਿਹਾ ਵੀ ਅਸੀਂ ਲਵਾਵਾਂਗੇ, ਤੇ ਬਾਕੀ ਆ ਦੋ ਸਟੱਡਾਂ ਦੀ ਇੱਥੇ ਅੱਜ ਅਸੀਂ ਮੰਗ ਕਰੀ ਹੈ, ਕਿਉਂਕਿ ਇੱਥੇ ਮੋੜ ਹੋਣ ਕਰਕੇ ਜਿਹੜਾ ਪਾਣੀ ਦਾ ਵਹਾਅ ਇੱਧਰਲੇ ਪਾਸੇ ਪੂਰੀ ਜੀ।
ਹੂੰ ਹੂੰ ਠੀਕ। ਆਹੋ, ਕਿਤੇ ਨਾ ਕਿਤੇ ਸਿੱਧੀ ਟੱਕਰ ਵੀ ਵੱਜਦੀ ਹੈ।
ਆ ਹੁਣ ਤੁਸੀਂ ਦੇਖੀ ਜਾਂਦੇ ਹੋ ਸਾਰਾ ਅਸੀਂ ਮਤਲਬ ਵੀ ਨਾਲ ਬਰਾਬਰ ਬੰਨ ਪਾਇਆ ਹੋਇਆ, ਇਹ ਤਾਂ ਸਾਰਾ ਜਿਹੜਾ ਪੁਰਾਣਾ ਸੀ ਉਹ ਤਾਂ ਖੋਰ ਕੇ ਲੈ ਗਏ।
ਤੇ ਉਹ ਬੰਨੇ ਤੋਂ 50 ਫੁੱਟ ਥਾਂ ਅੱਗੇ ਸੀ,
ਉਹ ਤਾਂ ਵਗ ਗਿਆ ਪੁਰਾਣਾ ਬੰਨ ਪਾਇਆ।
ਹਾਂ, ਪੁਰਾਣਾ ਬੰਨ ਤਾਂ ਨਾਲ ਦੀ ਨਾਲ ਹੀ ਆ, ਦੇਖੋ ਜੀ ਕਿੰਨਾ ਖੋਰੀ ਜਾਂਦਾ।
ਇੱਥੋਂ 50 ਫੁੱਟ ਥਾਂ ਗਾਹਾਂ ਸੀ।
ਹੂੰ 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 ਅੱਛਾ ਅੱਛਾ,
ਨਾਲੀ ਤਾਂ ਅੱਗੇ ਇੱਥੋਂ 50 ਫੁੱਟ ਤਕਰੀਬਨ 100 ਫੁੱਟ ਅੱਗੇ ਹੈ ਜੀ।
ਮਤਲਬ ਆ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ 50 ਫੁੱਟ ਅੱਗੇ ਹੈ ਘੱਗਰ।
ਹਾਂ ਹਾਂ, ਅੱਗੇ ਅੱਗੇ ਆ ਜੀ, ਅੱਗੇ ਆ।
ਦਫ਼ਤਰ ਬਹੁਤ
ਠੀਕ ਹੈ, ਇੱਥੇ ਅੰਦਰਲੇ ਪਾਸੇ।
ਇੱਥੇ ਦਰਖਤ ਸੀ, ਸਬਜ਼ੀ ਲਾਉਂਦੇ ਰਹੇ ਆ ਸਾਡਾ ਖੇਤ। ਹਾਂ ਬਿਲਕੁਲ ਜੀ, ਆ ਸਾਡਾ ਆਪਦਾ ਖੇਤ ਹੈ।
ਨਹੀਂ, ਇਹ ਜਿਹੜਾ ਬੰਨ ਹੈ ਇਹ ਖੁਰਿਆਗਾ, ਤੁਸੀਂ ਕਹਿੰਦੇ 50 ਫੁੱਟ ਅੱਗੇ ਹੈਗਾ, ਇਹ 2023 ਚ ਖੁਰਿਆ ਜਾਂ ਐਤਕੀ?
ਇਹ 2023 ਚ ਜੀ
ਉਦੋਂ ਬਾਅਦ ਚ ਜਦੋਂ
2023 ਚ ਵੱਢ ਕੇ ਲੈ ਗਈ।
ਵੱਢ ਕੇ ਲੈ ਗਈ ਇਹ ਸਾਰਾ ਜੀ।
ਠੀਕ ਹੈ, ਠੀਕ।
ਉਦੋਂ ਬਾਅਦ ਆ ਇਹ ਆਪਣੀ ਜ਼ਮੀਨ ਆ, ਇੱਥੇ ਅਸੀਂ ਸਬਜ਼ੀ ਬੀਜਦੇ ਹੁੰਦੇ ਸੀ ਅੰਦਰਲੇ ਪਾਸੇ, ਮਤਲਬ ਬੰਨ ਤਾਂ ਇੱਥੇ ਹੀ ਸੀ, ਅੰਦਰਲੇ ਪਾਸੇ ਜਗ੍ਹਾ ਛੱਡਤੇ ਸੀ।
ਹੂੰ ਹਾਂ ਹਾਂ,
50-60 ਫੁੱਟ ਸੀ ਅੱਗੇ।
ਹਾਂ, 50-60 ਫੁੱਟ ਜਗ੍ਹਾ ਮਤਲਬ ਛੱਡ ਕੇ ਘੱਗਰ ਤੋਂ ਬੰਨ ਪਾਇਆ ਹੋਇਆ ਸੀ।
ਜਾਣੀ ਕਿ ਇਹ ਕਹਿ ਲਓ ਵੀ ਐ ਲਾ ਲਓ 2 ਕਨਾਲਾਂ ਦੀ ਲੰਬਾਈ ਗਈ ਹੈਨਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ
ਹਾਂ, ਮਤਲਬ ਕਈ ਕਿੱਲੇ ਜ਼ਮੀਨ ਹੈ ਜਿਹੜੀ ਆਪਾਂ ਲੰਬੀ ਦੇਖੀ ਤਾਂ ਰੋੜ ਕੇ ਆਪਦੇ ਵਿੱਚ ਲੈ ਗਈ।
ਬਿਲਕੁਲ ਬਿਲਕੁਲ ਜੀ, ਬਹੁਤ ਰਕਬਾ ਲਗਈ ਹੈ, ਤੇ ਲਗਈ ਵੀ ਇਹ ਸਾਰਾ ਮੇਰੇ ਪਿੰਡ ਦਾ ਹੀ ਹੈ ਤਕਰੀਬਨ, ਕਿਉਂਕਿ ਅਸੀਂ ਹੁਣ ਮਿੰਤੀ ਕਰਾਈ ਹੈ ਤਕਰੀਬਨ ਸਾਰਾ, ਮਤਲਬ ਇਹ ਜਿਹੜਾ ਘੱਗਰ ਦਾ ਹੈਗਾ ਇਹ ਮੇਰੇ ਪਿੰਡ ਰੋੜਕੀ ਦੇ ਵਿੱਚ ਦੀ ਲੰਘ ਰਿਹਾ।
ਹੂੰ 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 ਬਿਲ ਹਾਂਜੀ,
ਜਿਹੜੀ ਨਾਲੀ ਹੈ ਉਹ ਤਾਂ ਪਰੇ ਚੱਲਦੀ ਹੈ, ਨਾਲੀ ਤਾਂ ਪਰੇ ਚੱਲਦੀ ਹੈ, ਸਾਰਾ Roorkii ਦਾ ਰਕਬਾ ਹੀ ਹੈ।
ਇਹ ਰਕਬਾ।
ਹਾਂ, ਆ ਹੁਣ ਵੀ ਕੱਲ ਦੀ ਤਾਂ ਹੁਣ ਵੀ ਲੈ ਗਈ 20-20 ਫੁੱਟ ਪਾਰ ਆ ਨਾਲੀ, ਉਧਰ ਚੱਲਦੀ ਹੈ ਹਰਿਆਣੇ 'ਚ।
ਠੀਕ ਹੈ, ਠੀਕ ਠੀਕ ਹੈ,
ਆ ਸਾਰਾ Roorkii ਦਾ ਵਾਹਣ ਆ।
ਠੀਕ ਹੈ, ਠੀਕ। ਇਹ ਤਾਂ ਸਾਰਾ ਇਹਨੇ ਬਸ ਧੱਕੇ ਨਾਲ ਲਾਇਆ ਹੋਇਆ ਹੈ।
ਹਾਂ, ਉਦੋਂ 2010 ਚ ਆਪਣਾ ਲੈ ਗਈ ਸੀ ਇੱਥੇ ਅੱਧਾ ਕਿੱਲਾ, ਉਹ ਵੀ ਐਸੇ ਲੋਟ ਹੀ ਰੋਕਿਆ ਸੀ ਦਫ਼ਤਰ ਵੜ ਵੜ ਕੇ, ਉਹ ਅੱਗੇ ਥੋੜਾ ਜਿਹਾ
ਹੁਣ ਇਹ ਦੇਖ ਲਓ ਵੀਰੋ ਵੀ ਐਂ ਲਾ ਲਓ ਵੀ ਦੇਖੋ ਕਰੋੜਾਂ ਰੁਪਈਆਂ ਦੀ ਜ਼ਮੀਨ ਹੈ, ਅੱਜ ਜ਼ਮੀਨ ਦਾ ਕਿੱਲਾ ਲੈਣਾ ਹੋਵੇ ਤਾਂ ਕੀ ਰੇਟ ਮਿਲਦਾ, ਤੇ ਅੱਧਾ ਅੱਧਾ ਕਿੱਲਾ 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 ਜ਼ਿਮੀਂਦਾਰਾਂ ਦਾ ਊਂ ਹੀ ਵੱਢ ਕੇ ਲੈ ਗਈ, ਵਿੱਚ ਲਾ ਲਿਆ, ਤੇ ਸਰਕਾਰ ਵੱਲੋਂ ਇਹਦਾ ਕੋਈ ਮੁਆਵਜ਼ਾ ਨਹੀਂ।
ਉਦੋਂ 2010 ਚ ਵੱਢਿਆ।
ਇਹ ਵੀ ਦੇਖੋ ਇੱਕ ਪੈਸਾ ਸਰਕਾਰ ਵੱਲੋਂ ਜਿਹੜਾ ਨਹੀਂ ਦਿੱਤਾ ਜਾਂਦਾ। ਅਸੀਂ ਗੁਜ਼ਾਰਿਸ਼ ਕਰਾਂਗੇ ਵੀ ਇਹ ਪੈਸਾ ਜਿਹੜਾ ਬਣਦਾ, ਜਿੰਨਾ ਵੀ ਨਾਲੀ ਦੇ ਅੰਦਰ ਰਕਬਾ ਆਉਂਦਾ ਤਾਂ ਉਹਦਾ ਬਣਦਾ ਪੈਸਾ ਜਿਹੜਾ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ, ਤਾਂ ਕਿ ਉਹਨਾਂ ਦੇ ਜ਼ਖਮਾਂ ਤੇ ਕਿਤੇ ਨਾ ਕਿਤੇ ਮੱਲਮ ਆ ਜਿਹੜੀ ਲੱਗ ਸਕੇ। ਆਪਣੇ ਹੋਰ ਪਿੰਡ ਵਾਸੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ?
ਬਾਈ ਜੀ, ਮੇਰਾ ਨਾਮ ਜਸਪਾਲ ਸਿੰਘ ਹੈ।
ਕਿ ਨਾਲੀ ਦਾ ਬਾਈ ਜੀ ਹੁਣ ਐਂ ਲਾ ਲਓ ਵੀ ਪੂਰੇ ਅਫਾਨ ਤੇ ਆ, ਭਿਆਨਕ ਰੂਪ ਇਹਨੇ ਧਾਰਿਆ ਹੋਇਆ। ਮੇਰੇ ਖਿਆਲ ਦੇ ਵਿੱਚ 2-3 ਫੁੱਟ ਵੀ ਹੋਰ ਚੜ੍ਹ ਗਈ ਤਾਂ ਕਿਤੇ ਨਾ ਕਿਤੇ ਕਈ ਪਿੰਡਾਂ ਨੂੰ ਖਤਰਾ ਪੈਦਾ ਹੋ ਸਕਦਾ ਹਨਾ। ਤੇ ਤੁਹਾਡਾ ਕੀ ਕਹਿਣਾ ਇਸ ਬਾਰੇ, ਜਾਂ ਬੰਨ ਦੇ ਉੱਪਰ ਲੱਗੇ ਹੋਏ ਹੋ, ਮਤਲਬ ਕੀ ਤੁਹਾਨੂੰ ਲੱਗਦਾ ਵੀ ਬੰਨ ਕਿਤੇ ਨਾ ਕਿਤੇ ਜਾ ਰਿਹਾ ਹੈਗਾ?
ਇਹ ਨਾ ਬਈ ਹੁਣ ਡੇਂਜਰ ਜ਼ੋਨ ਹੁੰਦੀ ਹੈ 20 ਤੋਂ ਬਾਅਦ ਆਪਣੀ ਜਿਹੜਾ Sardulgarh ਏਰੀਆ ਜਾਂ ਸਾਡਾ ਪਿੰਡਾ Roorki ਲਾ ਲਓ, ਇਹ ਡੇਂਜਰ ਜ਼ੋਨ ਤੇ ਚੱਲ ਪੈਂਦਾ ਹੈਗਾ 20 ਫੁੱਟ ਤੋਂ ਉੱਤੇ।
ਹੂੰ
20 ਫੁੱਟ ਦੇ ਉਹ ਜਦੋਂ 20 ਫੁੱਟ ਹੁੰਦੀ ਹੈ ਉਦੋਂ ਤਾਂ ਆਪਣੇ ਜਿਹੜੀ ਜ਼ਮੀਨਾਂ ਦੇ ਬਰਾਬਰ ਚੱਲਦੀ ਹੈ, ਉਦੋਂ ਤੋਂ ਜਿਹੜਾ ਚੱਲਦਾ ਵੱਧ ਉਹ ਡੇਂਜਰ ਜ਼ੋਨ ਹੀ ਹੈਗੀ।
ਹੂੰ
ਤੇ ਜਦੋਂ ਅਸੀਂ ਪਰਸੋਂ ਇਹਦੇ ਤੇ ਪਹਿਲਾਂ ਬੰਨ ਪਾਇਆ ਹੋਇਆ ਸੀਗਾ, ਜਦੋਂ ਆਏ ਅਸੀਂ ਅੱਧਾ ਬੰਨ ਵੱਢ ਕੇ ਲੈ ਗਈ ਸੀਗੀ ਪਰਸੋਂ ਹੀ।
ਹਾਂ, ਅੱਛਾ, ਅੱਧਾ ਤਾਂ ਵਿੱਚ ਹੀ ਲਾ ਲਿਆ ਸੀ ਅੱਧਾ ਪਰਸੋਂ।
ਪਰਸੋਂ, ਹਾਂ, ਪਰਸੋਂ ਕੱਲਾ ਇਹ ਮਤਲਬ 5-6 ਫੁੱਟ ਥਾਂ ਰਹਿ ਗਿਆ ਸੀ ਉੱਥੇ।
ਹੁਣ ਵੀ ਢਿੱਗਾਂ ਸਿੱਧੀਆਂ ਬਣੀਆਂ ਹੋਈਆਂ।
ਹਾਂ, ਹੁਣ ਵੀ ਡਿੱਗੀ ਜਾਂਦੀਆਂ ਆਪਾਂ, ਰਾਤ ਵੀ ਸਾਰੀ ਅੱਧੀ ਡਿੱਗੀ ਜਾਂਦੀ ਹੈਗੀ।
ਹੂੰ
ਆ ਹੁਣ ਤੁਹਾਡੇ ਸਾਹਮਣੇ ਕਿੰਨਾ ਖੋਰ ਕੇ ਲੈ ਗਈ, ਤੁਹਾਡੇ ਦੇਖਦੇ ਦੇਖਦੇ ਆ ਕਿੰਨਾ ਵਗ ਗਿਆ ਇੱਧਰੋਂ।
ਹੂੰ ਹੂੰ ਹੂੰ।
ਆ ਹੁਣ ਦਰਖਤ ਸਿੱਟਿਆ ਜਾਂ ਬੈਗ ਲਾਈ ਜਾਂਦੇ ਆ, ਬੈਗ ਲਾਉਣ ਕਰਕੇ ਵੀ ਰੁਕ ਰਿਹਾ, ਕੋਈ ਫਰਕ ਪੈ ਰਿਹਾ ਹੈਗਾ।
ਇਹ ਇੱਕ ਗੱਲ ਹੋਰ ਆ ਬਈ, ਜਿਵੇਂ ਹੁਣ ਇੱਥੇ ਸਾਰੇ ਕਿਸਾਨ ਭਰਾ ਜਾਂ ਮਜ਼ਦੂਰ ਭਰਾ ਪਿੰਡ ਵਾਸੀ ਲੱਗੇ ਹੋਏ ਆ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਇਹ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਕੰਮ ਹੈ, ਕਿਉਂਕਿ ਕਰੋੜਾਂ ਰੁਪਈਆਂ ਦੇ ਫੰਡ ਉਹ ਪਾਉਂਦੇ ਆ ਇਹਨਾਂ ਖਰਚਿਆਂ 'ਚ?
ਇਹ ਬਈ ਸਰਕਾਰ ਕੰਨਿਓ ਹੀ ਚੱਲੀ ਜਾਂਦਾ ਹੁਣ ਤਾਂ। ਤੇ ਵੈਸੇ ਪਹਿਲਾਂ ਇਹਦਾ ਜਦੋਂ ਠੇਕਾ ਹੋ ਗਿਆ ਸੀ, ਜਦੋਂ ਠੇਕੇਦਾਰ ਆ ਕੇ ਇੱਥੇ ਕੰਮ ਚਲਾਉਣ ਲੱਗਿਆ, ਉਹਨੇ ਕੰਮ ਚਲਾ ਲਿਆ ਸੀ।
4 ਕੁ ਦਿਨ ਹੀ ਚਲਾਇਆ ਸੀ,
ਹਾਂ
4 ਦਿਨ ਉਹਨੇ ਕੀ ਹੋਇਆ, ਉਹਨੇ ਵੱਢ ਲਿਆ ਬੰਨ, ਉਹਨੇ ਵੱਢ ਲਿਆ।
ਹਾਂ,
ਜਦੋਂ ਉਹਨੂੰ ਬੈਗ ਲਾਉਣ ਦਾ ਟਾਈਮ ਆਇਆ, ਉਦੋਂ ਨੂੰ ਪਾਣੀ ਆ ਗਿਆ।
ਅੱਛਾ, ਹੁਣੀ ਲਾਉਂਦਾ ਸੀ।
ਲਾਉਂਦਾ ਸੀ, ਜ਼ਿਆਦਾ ਖਤਰਾ ਸਾਨੂੰ ਵੱਢਣ ਕਰਕੇ ਹੋ ਗਿਆ ਸੀਗਾ।
ਹਾਂ
ਜਦੋਂ ਉਹਨੇ ਆ ਕੇ ਵੱਢ ਲਿਆ ਮਸ਼ੀਨ ਨਾਲ,
ਹੂੰ ਹੂੰ ਹਾਂ
15 ਦਿਨ ਖੜੀ ਰਹੀ ਮਸ਼ੀਨਾਂ ਵੀ।
ਉਹਨੇ ਵੱਢਣ ਦੇ ਕਰਕੇ ਜਦੋਂ ਮਸ਼ੀਨਾਂ ਨਾਲ ਉੱਤੋਂ ਤਰੇਸਾ ਕਰ ਲਿਆ ਮੈਂ ਸਿੱਧਾ ਢਿੱਗ ਬਣਾ ਲਈ।
ਹਾਂ, ਐ ਸਿੱਧਾ ਢਿੱਗ ਬਣਾ ਲਈ। ਹਾਂ,
ਢਿੱਗ ਬਣਾ ਦੇ ਗੱਟੇ ਲਾਉਣੇ ਸ਼ੁਰੂ ਕਰਦਾ ਸੀ, ਉਦੋਂ ਨੂੰ ਪਾਣੀ ਆ ਗਿਆ।
ਠੀਕ ਹੈ।
ਬੰਨ ਰਹਿ ਗਿਆ ਉੱਥੋਂ 7 ਫੁੱਟ ਹੀ।
ਹੂੰ
7 ਫੁੱਟ ਨਾਲ ਉਹਨੂੰ ਜਦੋਂ ਪਾਣੀ ਆਇਆ, ਪਾਣੀ ਹੌਲੀ ਵੱਧਦਾ ਵੱਧਦਾ 16 17 18 ਤੇ ਜਦੋਂ ਜਾਂਦਾ ਜਾਂਦਾ ਉਹ ਹੋਰ ਖਾਰ ਕੇ ਲੈ ਗਿਆ ਇਹਨੂੰ।
ਹੂੰ
ਫਿਰ ਹੋਰ ਜਦੋਂ 5-7 ਫੁੱਟ ਥਾਂ ਰਹਿ ਗਈ, ਫਿਰ ਅਸੀਂ ਐਸਡੀਐਮ ਸਰਪੰਚ ਸਾਹਿਬ ਨੇ ਐਸਡੀਐਮ ਨੂੰ ਫੋਨ ਕਰਿਆ, ਤਹਿਸੀਲਦਾਰ ਸਾਹਿਬ ਨੂੰ ਫੋਨ ਕਰਿਆ, ਇੱਕ ਦੋ ਨੂੰ ਹੋਰ ਫੋਨ ਕਰਿਆ।
ਹੂੰ
ਫਿਰ ਉਹਨਾਂ ਨੇ ਇੱਥੇ ਠੇਕੇਦਾਰ ਨੂੰ ਭੇਜਿਆ ਸੀ। ਠੇਕੇਦਾਰ ਨੂੰ ਆਖਿਆ ਵੀ, ਉਹ ਕਹਿੰਦਾ ਵੀ ਇਹਦਾ ਹੁਣ ਮੈਂ ਹੱਲ ਕਰਾਂ। ਅਸੀਂ ਆਖਿਆ ਵੀ ਤੂੰ ਨਾਲ ਧਰ ਲਾਉਣੀ ਸ਼ੁਰੂ ਕਰ ਇਹਦੀ, ਵੀ ਨਾਲ ਬੰਨ ਪਾਉਣ, ਨਵਾਂ ਬੰਨ ਫਿਰ ਸ਼ੁਰੂ ਕਰਿਆ।
ਹਾਂ,
ਪਹਿਲਾਂ ਵਾਲਾ ਬੰਨ ਤਾਂ ਖਾਰ ਕੇ ਲੈ ਗਿਆ ਤੁਹਾਡੇ ਸਾਹਮਣੇ।
ਇਹ ਜਿਹੜਾ ਪਾਇਆ ਹੁਣ ਨਵਾਂ ਪਾਇਆ ਸੀ, ਇਹ ਤੁਰਤ ਪਾਇਆ ਹੁਣ।
ਆਹ ਨਵਾਂ ਬੰਨ ਆ ਹੁਣ ਸਾਰਾ, ਇਹ ਨਵਾਂ ਪਾਇਆ ਗਾ, ਤੁਰਤ ਪਾਇਆ, ਕੱਲ੍ਹ ਦੇ ਪਾਉਣ ਲੱਗਿਆ ਇਹਨੂੰ।
ਠੀਕ,
ਪਰਸੋਂ ਸ਼ੁਰੂ ਕਰਤਾ ਸੀਗਾ ਇਹ, 2 ਦਿਨਾਂ 'ਚ ਇੰਨਾ ਪਾਇਆ ਗਾ ਹੁਣ ਇਹ।
ਹਾਂ, ਠੀਕ ਹੈ, ਠੀਕ ਹੈ।
ਹਾਂ,
ਅੱਛਾ, ਇੱਕ ਗੱਲ ਹੋਰ ਆ ਬਾਈ ਜੀ, ਹੁਣ 2023 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਮੇਰੇ ਖਿਆਲ ਤੇ ਉਸ ਦੁੱਖ ਦੇ ਵਿੱਚੋਂ ਨਹੀਂ ਹਜੇ ਤਾਂ ਮਤਲਬ ਆਪਣੇ ਪਿੰਡ ਵਾਸੀ ਆ ਜਿਹੜੇ ਕਿਸਾਨ ਭਰਾ ਨਿਕਲੇ ਹੋਣੇ ਆ, ਤੇ ਇਹਨੇ 2025 ਚ ਉਹੀ ਰੂਪ ਫੇਰ ਧਾਰ ਲਿਆ।
2023 ਦੇ ਵਿੱਚ ਉੱਥੋਂ ਲੈ ਕੇ ਉੱਥੋਂ ਤੱਕ 60 ਕਿੱਲਿਆਂ 'ਚ ਬਰੇਤੀ ਸੀ।
ਹਾਂ
60 ਕਿੱਲਿਆਂ ਦੇ ਵਿੱਚ ਹਰ ਇੱਕ ਬੰਦਾ ਕੋਈ ਸੌਖਾ ਨਹੀਂ ਸੀਗਾ। ਕੋਈ 2 ਕਿੱਲਿਆਂ ਵਾਲਾ ਸੀ, ਕੋਈ 3 ਕਿੱਲਿਆਂ ਵਾਲਾ ਸੀ, ਕੋਈ 4 ਕਿੱਲਿਆਂ ਸੀ, ਕੋਈ ਵਿੱਚ ਕਿੱਲੇ ਕਿੱਲੇ ਵਾਲੇ ਬੰਦੇ ਵੀ ਸੀ।
ਹੂੰ ਹੂੰ
ਹੁਣ ਆਪਾਂ ਨੂੰ ਵੀ ਪਤਾ ਵੀ ਕਿੱਲੇ ਵਾਲਾ ਬੰਦਾ ਉਹ ਕਿੱਲੇ ਦੇ ਉਹਦੇ ਸਿਰ ਤੇ ਆਪਦਾ ਘਰ ਚਲਾਊਗਾ ਜਾਂ ਬਰੇਤੀ ਚੱਕੂਗਾ, ਉਹ ਤਾਂ ਵਿਕ ਜਾਣੀ ਸੀ।
ਹੂੰ
ਉਹ ਚਲੋ ਸਮਾਜ ਸੇਵੀ ਲੱਖੇ ਵਰਗੇ ਬਾਈ ਵਰਗੇ ਆਏ ਤਾਂ ਬਰੇਤੀ ਨੇ ਚੱਕਿਆ ਜਾਣਾ ਸੀ। ਤਾਂ ਆਹ ਤੁਹਾਡੇ ਸਾਹਮਣੇ ਹੁਣ ਦੇਖੋ ਕਿੱਡੀ ਡਿੱਗ ਡਿੱਗੀ ਹੈ, ਉਹ ਡਿੱਗੀ ਹੈ।
ਹਾਂ, ਡਿੱਗੀ ਆ, ਉੱਥੋਂ ਡਿੱਗੀ ਆ ਬਿਲਕੁਲ।
ਇਹ ਇਹਨੂੰ ਖਾਰ ਖਾਰ ਕੇ ਉਹਨੂੰ ਉਹ ਲੈ ਕੇ ਜਾ ਰਿਹਾ ਹੈਗਾ।
ਹਾਂ
ਤੇ ਹੁਣ ਆਹ ਸਾਰੇ 'ਚ ਬਰੇਤੀ ਸੀਗੀ, ਤੇ ਹੁਣ ਜੇ ਪਰਸੋਂ ਇਹ ਨਾ ਵੱਜਦੀ, ਨਾ ਇੱਥੇ ਉਹ ਆਉਂਦੇ ਚਲਾਉਂਦਾ ਹੀ ਕੰਮ, ਤਾਂ ਪਰਸੋਂ ਵੀ ਦੁਬਾਰੇ ਫਿਰ ਉਹੀ ਰੂਪ ਧਾਰ ਜਾਣਾ।
ਹੂੰ ਹੁਣ ਤੱਕ ਤਾਂ ਖਿੱਲਰ ਜਾਣਾ ਸੀ ਪਾਣੀ ਨੇ।
ਹੁਣ ਤੱਕ ਤਾਂ ਉਹ ਸੜਕ ਤੇ ਵਗ ਜਾਣਾ ਸੀ ਪਾਣੀ ਨੇ, ਉਹੀ ਕੁਛ ਫਿਰ ਹੋ ਜਾਣਾ ਸੀ 23 ਵਾਲਾ।
ਹੂੰ
23 ਵਾਲੇ ਤਾਂ ਹਜੇ ਪਹਿਲਾਂ ਨਹੀਂ ਫਸਲਾਂ ਹੋਣ ਲੱਗੀਆਂ ਤੁਹਾਡੇ ਸਾਹਮਣੇ। ਇਹ ਨਾਲੀ ਦੇ ਬਾਹਰ ਨੇ, ਇੱਥੇ ਡਾਕਰ ਜ਼ਮੀਨਾਂ ਸੀਗੀਆਂ, ਐਡੇ ਐਡੀ ਤਕੜੀ ਫਸਲ ਤੁਹਾਡੇ ਸਾਹਮਣੇ। ਹਜੇ ਦੇਖੋ ਵੀ ਕਿੰਨਾ ਝੋਨਾ ਕਿੰਨੀ ਮਾਰ ਪਈ ਹੈ।
ਕਿੰਨੀ ਮਾਰ ਪਈ ਹੈ ਉਸ ਚੀਜ਼ ਦੀ?
ਉਹ ਬਰੇਤੀ ਵਾਲਾ ਜਗ੍ਹਾ ਰਲਦੀ ਨਹੀਂ ਨਾਲ, ਜਿੰਨੇ ਚ ਬਰੇਤੀ ਪਈ ਸੀ ਨਾ, ਉਹ ਫਸਲ ਹੀ ਨਹੀਂ ਨਾਲ ਰਲਦੀ। ਉਹ ਹਜੇ ਵੀ ਨੁਕਸਾਨ ਹਜੇ ਉਹਦਾ ਤਾਂ ਉਹ ਹੋਈ ਜਾਂਦਾ ਹੈਗਾ। ਤੇ ਜੇ ਹੁਣ ਐਤਕੀ 2 ਸਾਲ, ਜੇ ਐਤਕੀ ਫੇਰ ਟੁੱਟ ਜਾਂਦੀ ਤਾਂ ਫਿਰ ਅਸੀਂ ਕਿੱਥੋਂ ਚੱਕਦੇ ਤੇ ਕੌਣ ਉਹ ਕਰਦਾ ਨਾ।
ਹਾਂ, ਨਾਲੇ 2 ਸਾਲ ਹੋ ਚੁੱਕੇ ਆ ਉਸ ਗੱਲ ਨੂੰ। ਬਿਲਕੁਲ ਬਿਲਕੁਲ।
ਹਾਂ
ਦਰਸ਼ਕੋ, ਇਹਨਾਂ ਜਿਹੜਾ ਵੀਰਾਂ ਦਾ ਦਰਦ ਹੈ ਤੁਸੀਂ ਸਮਝ ਸਕਦੇ ਹੋ ਕਿੰਨਾ ਦਰਦ ਹੈ। ਅੱਛਾ, ਸਾਡੇ ਮਾਧਿਅਮ ਰਾਹੀਂ ਅਸੀਂ ਇੱਕ ਬੇਨਤੀ ਹੋਰ ਵੀ ਕਰਨੀ ਚਾਹਾਂਗੇ, ਘੱਗਰ ਮਾਰ ਕਰੇ ਜਾਂ ਨਾ ਕਰੇ, ਪਰ ਉਸ ਸਾਈਡ ਹੈ ਜਿਹੜਾ ਰਾਵੀ ਨੇ, ਬਿਆਸ ਨੇ ਬਹੁਤ ਜ਼ਿਆਦਾ ਮਾਰ ਹੈ ਜਿਹੜੀ ਕੀਤੀ ਹੋਈ ਹੈ, ਪਿੰਡਾਂ ਦੇ ਪਿੰਡ ਉਧਰ ਤਬਾਹ ਕਰਤੇ। ਜੇ ਕਿਸੇ ਵੀਰ ਕੋਲੇ ਅੱਧੀ ਕਨਾਲ ਵੀ ਜਗ੍ਹਾ ਹੈਗੀ ਹੈ ਨਾ, ਤਾਂ ਉੱਥੇ ਪਨੀਰੀ ਬੀਜ ਦੇ, ਕਿਉਂਕਿ ਉਹਨਾਂ ਵੀਰ ਹੈ ਜਿਹੜੇ ਉਹ ਝੋਨਾ ਲਾ ਸਕਣਗੇ। ਜੇ ਕਿਸੇ ਨੇ ਹਰੇ ਚਾਰੇ ਦੀ ਸੇਵਾ ਭੇਜਣੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਉੱਥੋਂ ਕੋਈ ਨਾ ਕੋਈ ਸਮਾਜ ਸੇਵਾ ਸੰਸਥਾ ਦੇਵਾਂਗੇ, ਉਹ ਭੇਜ ਦਿਓ, ਕੋਈ ਖਾਣਾ ਪੀਣਾ ਭੇਜ ਦਿਓ।
ਹਾਂ ਗੁਰਜੀਤ
ਕਿਉਂਕਿ ਦੇਖੋ ਬਿਸਕੁਟਾਂ ਦੇ ਪੈਕਟ, ਚਾਹ ਪਾਣੀ ਦੀਆਂ ਬੋਤਲਾਂ, ਇਦਾਂ ਦਾ ਸਮਾਨ ਹੈ ਜਿਹੜੇ ਸਾਰੀਆਂ ਸਮਾਜ ਸੇਵੀ ਸੰਸਥਾ ਭੇਜਦੀ ਆ, ਪਰ ਪਸ਼ੂਆਂ ਨੇ ਵੀ ਖਾਣਾ ਹੈ।
ਹੈਂ ਨਾ ਬੰਨ ਸੀ ਉਹ ਵੀ ਆ ਗਿਆ।
ਉਹਨਾਂ ਦੇ ਪਸ਼ੂਆਂ ਵੀ ਜਿਹੜੇ ਘਰੋਂ ਬਾਹਰ ਹੋ ਗਏ ਤੇ ਉਹਨਾਂ ਪਸ਼ੂਆਂ ਵਾਸਤੇ ਵੀ ਕੁਛ ਨਾ ਕੁਛ ਜਿਹੜੀ ਤਿਲ ਫੁੱਲ ਭੇਟਾ ਹੈਗੀ ਆ, ਚਾਹੇ ਹਰਾ ਚਾਰਾ ਭੇਜ ਦਿਓ, ਤੂੜੀ ਭੇਜ ਦਿਓ, ਕਿਉਂਕਿ ਉਹਨਾਂ ਦਾ ਸਭ ਕੁਛ ਹੈ ਜਿਹੜਾ ਬਰਬਾਦ ਹੋ ਚੁੱਕਿਆ। ਕਿਸੇ ਟਾਈਮ ਉਹਨਾਂ ਨੇ ਮਾਲਵੇ ਏਰੀਏ ਦੇ ਵਿੱਚ ਜਦੋਂ ਹੜ੍ਹ ਆਏ ਸੀ ਤਾਂ ਆਪਣੀ ਬਹੁਤ ਜ਼ਿਆਦਾ ਮਦਦ ਉਹਨਾਂ ਵੀਰਾਂ ਨੇ ਕਰੀ ਸੀ, ਤੇ ਆਪਣਾ ਅੱਜ ਉਹ ਟਾਈਮ ਆ ਗਿਆ ਵੀ ਆਪਾਂ ਉਸ ਜਿਹੜੇ ਫਰਜ਼ ਨੂੰ ਉਤਾਰ ਸਕੀਏ, ਤਾਂ ਉਹ ਫਰਜ਼ ਉਤਾਰਨ ਦਾ ਆਪਣਾ ਮੌਕਾ ਅੱਜ। ਸਾਰੇ ਵੀਰਾਂ ਨੂੰ ਬੇਨਤੀ ਹੈ ਸਾਡੇ ਨਾਲ ਉਹ ਸੰਪਰਕ ਕਰ ਸਕਦੇ। ਜਿਹੜੇ ਵੀ ਵੀਰਾਂ ਨੇ ਹਰਾ ਚਾਰਾ ਭੇਜਣਾ, ਕੋਈ ਵਸਤੂ ਭੇਜਣੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੇਵਾ ਉੱਥੇ ਕਰਨੀ ਹੈ, ਸਭ ਨੂੰ ਪਤਾ ਹੀ ਹੈ ਵੀ ਕਿਹੜੀਆਂ ਕਿਹੜੀਆਂ ਸੇਵਾ ਹੁੰਦੀਆਂ। ਕੋਈ ਟਰੈਕਟਰ ਟਰਾਲੀਆਂ ਭੇਜ ਦਿਓ ਹਨਾ, ਕੋਈ ਮਤਲਬ ਖਾਣ ਪੀਣ ਦਾ ਸਮਾਨ ਭੇਜ ਦਿਓ, ਕੋਈ ਲੀੜਾ ਕੱਪੜਾ ਭੇਜ ਦਿਓ, ਕੁਝ ਵੀ ਤੁਸੀਂ ਭੇਜ ਸਕਦੇ ਹੋ। ਤਾਂ ਆਪਣੇ ਹੋਰ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਹੈ ਬਾਈ?
ਮੇਰਾ ਨਾਮ ਸਰਬਣ ਸਿੰਘ ਹੈ ਜੀ।
ਹਾਂ ਬਈ, ਹੁਣ ਇੱਥੇ ਬੰਨ ਪਾਉਣਾ ਜਿਹੜਾ ਸਟਾਰਟ ਕੀਤਾ, ਸ਼ੁਰੂ ਕੀਤਾ ਗਾ ਹਨਾ, ਤੇ ਬਹੁਤ ਜ਼ਿਆਦਾ ਨਾਲੀ ਦਾ ਜਿਹੜਾ ਕਹਿਰ ਹੈ ਉਫਾਨ ਤੇ ਹੈ। ਮੈਨੂੰ ਲੱਗਦਾ ਜੇ ਇੱਕ ਦੋ ਦਿਨ ਨਾ ਉਤਰੀ ਨਾਲੀ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਰੋੜ ਕੇ ਲੈ ਜੂ ਸਾਰਾ ਕੁਝ।
ਨਹੀਂ, ਹੁਣ ਤਾਂ ਠੀਕ ਹੈ, ਖਰਾ ਖੋਰ ਨੂੰ ਹਟ ਗਈ, ਜਿਵੇਂ ਬੈਗ ਲਾ ਕੇ ਦੇ।
ਨਹੀਂ, ਜਿਵੇਂ ਹੁਣੇ ਹੀ ਆਪਣੇ ਸਾਹਮਣੇ ਢਿੱਗ ਡਿੱਗੀ ਸੀਗੀ ਮੰਨ ਲਓ ਇੱਥੇ, ਤਾਂ ਖੋਰ ਨੂੰ ਆਪਾਂ ਕਿਵੇਂ ਕਹਿੰਦੇ ਹਟ ਗਈ, ਸਗੋਂ ਦੀ ਖੋਰ ਰਹੀ ਹੈ।
ਨਹੀਂ, ਖੋਰ ਤਾਂ ਰਹੀ ਆ, ਉਹ ਖੜ ਗਿਆ ਕਰਾਂ ਜਿਵੇਂ ਕੱਲ ਜਾਂ ਪਰਸੋਂ ਖੋਰ ਰਹੀ ਸੀ, ਉਸ ਹਿਸਾਬ ਨਾਲ ਤਾਂ ਜੇ ਨਾ ਪ੍ਰਬੰਧ ਹੁੰਦਾ ਤਾਂ ਹੁਣ ਨੂੰ ਤਾਂ ਖਿੰਡ ਜਾਂਦਾ।
ਹਾਂ, ਖਿੰਡ ਜਾਂਦਾ।
ਹਾਂ,
ਸਹੀ। ਇਹ ਬਈ ਪਿੰਡ ਵਾਸੀ ਜਿਹੜਾ ਆਪਾਂ ਕਹਿ ਸਕਦੇ ਹਾਂ ਤਕੜੇ ਆ ਵਿਚਾਰੇ, ਜਿਹੜਾ ਬਿਨਾਂ ਤਨਖਾਹਾਂ ਤੋਂ ਬਿਨਾਂ ਪੈਸਿਆਂ ਤੋਂ ਕੰਮ ਕਰੀ ਜਾਂਦੇ।
ਘਰ ਬਹੁਤ ਮਿਹਨਤ ਕਰਦੇ ਆ, ਬਹੁਤ ਕਰਦੇ ਆ।
ਹਾਂ ਹਾਂ ਹਾਂ।
ਉਦੋਂ ਸਾਰੇ ਇੱਥੇ ਬਰੇਤੀ ਸੀ, ਇੱਥੋਂ ਲੈ ਕੇ ਉੱਥੋਂ ਤੱਕ ਖੁੱਲਿਆ ਸੀ 4 ਕਿੱਲੇ।
ਹੂੰ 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 ਹੂੰ।
ਇਹ ਆ ਬੰਨੇ ਤੋਂ 50 ਫੁੱਟ ਅੱਗੇ ਜਗ੍ਹਾ ਸੀ, ਇੱਥੇ ਦਫ਼ਤਰ ਸੀ ਝੰਡੇ ਵਾਲਿਆਂ ਦਾ ਮੱਥਾ, ਇਹ ਬਾਲੇ ਕਾ ਅੱਗੇ ਆਪਣਾ ਰਹਿ ਗਿਆ, ਇੱਧਰ ਰਹਿ ਗਏ ਆਪਣੇ ਇਹਨਾਂ ਦੇ ਸਰਪੰਚ ਦੇ ਦੂਜੇ ਘਰ ਰਾਜੇ ਨੰਬਰਦਾਰ ਕੇ।
ਹਾਂ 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 ਹਾਂ। ਠੀਕ ਹੈ। ਹਾਂ ਹਾਂ। ਹੂੰ
ਉਦੋਂ 2010 ਦੇ ਵਿੱਚ ਉਹ ਟਾਲੀਆਂ ਕੋਲੋਂ ਖੁਰਿਆ ਸੀ, ਉਦੋਂ ਆਪਣਾ ਲੈ ਗਈ ਸੀ ਅੱਧਾ ਕਿੱਲਾ।
ਹੂੰ ਹੂੰ ਹੂੰ।
ਉਦੋਂ ਵੀ ਇਸ ਲੋਟ ਤੁਰਤ ਪੈਰੀ ਬਰਾਬਰ ਬੰਨਾ ਪਾਇਆ ਸੀ 2010 ਚ, ਇੱਧਰ ਟੁੱਟ ਗਈ ਸੀ।
ਅੱਛਾ।
ਜਦੋਂ ਇੱਧਰ ਟੁੱਟ ਗਈ, ਮੁੜ ਕੇ ਗੇੜਾ ਪੈਣ ਲੱਗ ਗਿਆ। ਦੋ ਤਿੰਨ ਕਿੱਕਰਾਂ ਖੜੀਆਂ, ਜਦੋਂ ਕਿੱਕਰਾਂ ਡਿੱਗ ਪਈਆਂ, ਕਿੱਕਰਾਂ ਦੇ ਥੱਲੋਂ ਦੀ ਘੋਰਾ ਪਾ ਕੇ ਵੱਢੀ ਤੁਰੀ ਹੈ, ਵੱਢੀ ਤੁਰੀ ਹੈ। ਫਿਰ ਨਾਲ ਦੀ ਨਾਲ ਉੱਥੋਂ ਨਰਮਾ ਹੁੰਦਾ ਸੀ ਉਦੋਂ, ਝੋਨਾ ਨਹੀਂ ਸੀ, ਨਾਲ ਦੀ ਨਾਲ ਲਾ ਕੇ ਜੇਸੀਬੀ ਟਰੈਕਟਰ ਨਾਲ ਦੀ ਨਾਲ ਡਬਲ ਬੰਨਾ ਕਰਤਾ ਸੀ।
ਹੂੰ
ਮੈਂ ਆਹ ਕਰਿਆ
ਹੂੰ।
ਠੀਕ। ਨਾ ਇੱਕ ਚੀਜ਼ ਹੋਰ ਆ ਬਾਈ ਜੀ, ਵੀ ਮੈਨੂੰ ਇਹ ਲੱਗਦਾ ਤੁਹਾਡੀਆਂ ਗੱਲਾਂ ਬਾਤਾਂ ਤੋਂ ਵੀ ਨਾਲੀ ਜਦੋਂ ਆਉਂਦੀ ਹੈ Roorki ਨੂੰ ਤਾਂ ਉਹਦੀ ਲਪੇਟ ਚ ਲੈਂਦੀ ਲੈਂਦੀ ਹੈ।
ਹਾਂ। ਹਾਂ, ਉਹਦੀ ਲੈਂਦੀ ਹੈ।
ਹਰ ਵਾਰੀ ਜਿੰਨੇ ਵਾਰੀ ਵੀ ਆਈ ਹੈ।
ਜਿੰਨੇ ਵਾਰੀ ਆਈ ਓਨੇ ਵਾਰੀ ਇਹਦਾ ਪੱਥਰ ਲੱਗ ਜੇ ਫੇਰ ਹੀ ਪ੍ਰਬੰਧ ਆਊ, ਤਾਂ ਕੀ ਪ੍ਰਬੰਧ ਆ। ਜਾਂ ਜਿਵੇਂ ਵਿਹਲੀ ਹੁੰਦੀ ਉਦੋਂ ਕੋਪਰਿਆਂ ਨਾਲ ਲਾ ਕੇ ਡੂੰਘੀ ਹੋ ਕੇ ਇੱਧਰ ਨਾਲ ਮਿੱਟੀ ਡਿੱਗੇ, ਜਿੱਥੇ ਕਿਤੇ ਕੋਈ ਆਂਟ ਊਟਾਂ ਜਿਹੀਆਂ ਹੈਗੀਆਂ।
ਇੱਕ ਗੱਲ ਹੋਰ ਆ ਜੀ, ਜਿਹੜਾ ਸਾਡਾ ਬੰਨਾ ਨਾ, ਬੰਨਾ ਸਾਡਾ ਲੰਮਾ ਬਹੁਤ ਹੋ ਗਿਆ, ਲੈ ਕੇ Sardulgarh ਤੋਂ ਰੰਗੇ ਦੇ ਕਰਵਾ ਗਿਆ।
ਹਾਂਜੀ ਹਾਂਜੀ ਹਾਂ।
ਉਧਰ ਤਿੰਨ ਪਿੰਡ ਆ ਗਏ ਉਹਨੇ ਥਾਂ 'ਚ, ਅਸੀਂ ਇਕੱਲਾ ਪਿੰਡ ਆ ਗਿਆ ਜੀ।
ਹੂੰ ਠੀਕ। ਆ ਉਹਨਾਂ ਬੰਨਾ ਸਾਂਭਣਾ ਪੈਂਦਾ ਹੈ।
ਹਾਂ, ਸਾਹਮਣਾ ਪੈਂਦਾ ਬੜਾ ਸਾਨੂੰ ਬੰਨਾ ਦੇ ਜ਼ਿਆਦਾ ਹੋਇਆ ਦਿੱਕਤ।
7 ਕਿਲੋਮੀਟਰ।
ਬੰਨਾ ਸਾਡਾ ਬੜਾ ਲੰਮਾ ਆ ਗਿਆ, 7-8 ਕਿਲੋਮੀਟਰ ਆ ਗਿਆ।
ਠੀਕ ਆ। ਬਿਲਕੁਲ ਦਰਸ਼ਕੋ, ਕਿਤੇ ਨਾ ਕਿਤੇ ਇਹਨਾਂ ਦੀ ਇਹ ਗੱਲ ਵੀ ਜਾਇਜ਼ ਆ ਵੀ ਜਿਹੜਾ ਬੰਨ ਆ ਨਾ, ਉਹ ਦੂਜੇ ਸਾਈਡ ਆਪਾਂ ਦੇਖੀਏ ਪਾਰ ਪਾਰ ਵਾਲੇ ਪਾਸੇ ਤਾਂ ਉੱਥੇ ਤਿੰਨ ਚਾਰ ਪਿੰਡ ਆ ਗਏ, ਇਧਰਲੇ ਪਾਸੇ ਕੱਲਾ ਪਿੰਡ ਹੈ ਤੇ ਕੱਲੇ ਪਿੰਡ ਨੂੰ ਇਹ ਲਾ ਲਓ ਵੀ 4-5 ਕਿਲੋਮੀਟਰ, 6 ਕਿਲੋਮੀਟਰ ਦਾ ਬੰਨ ਲੰਮਾ ਜਿਹੜਾ, ਉਹਦੀ ਸਾਂਭ ਸੰਭਾਲ ਹੈ ਜਿਹੜੀ ਕਰਨੀ ਪੈਂਦੀ ਹੈ, ਜਿਹਦੇ ਕਰਕੇ ਉਨੀ ਮਜ਼ਬੂਤੀ ਹੈ ਜਿਹੜੀ ਹੋ ਨਹੀਂ ਪਾਉਂਦੀ, ਤਾਂ ਕਿਤੇ ਨਾ ਕਿਤੇ ਜਿਹੜਾ ਬੰਨ ਹੈ ਉਹ ਟੁੱਟ ਜਾਂਦਾ ਤੇ ਫਸਲਾਂ ਦਾ ਜਿਹੜਾ ਵੱਡਾ ਨੁਕਸਾਨ ਹੈ ਉਹ ਕਰਦਾ ਹੈ। ਤਾਂ ਸਾਡੇ ਜਿਹੜੇ ਨੰਬਰ ਹੈ ਉਹ ਥੱਲੇ ਦਿੱਤੇ ਹੋਏ ਆ, ਕੋਈ ਵੀ ਵੀਰ ਹੈ ਜਿਹੜਾ ਸੰਪਰਕ ਕਰਨਾ ਚਾਹੁੰਦਾ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਹੈ ਜਿਹੜਾ ਕਰ ਸਕਦਾ। ਕਿਸੇ ਵੀ ਸੇਵਾ ਕਰਨੀ ਹੈ ਕਿਸੇ ਨੇ, ਜੋ ਵੀ ਕਰਨੀ ਹੈ, ਤਾਂ ਉਹ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਤੇ ਜਾਂ ਕੋਈ ਵੀ ਵੀਰ, ਮੈਂ ਕਹਿੰਦਾ ਵੀ ਚਾਹੇ ਟਰੈਕਟਰ ਹੈ ਚਾਹੇ ਹਰਾ ਚਾਰਾ ਹੈ, ਹੁਣ ਜਿਵੇਂ ਆਹ Roorki ਦੇ ਬੰਨ ਪੈ ਰਹੇ ਆ, ਤਾਂ ਕੋਈ ਵੀ ਵੀਰ ਟਰੈਕਟਰ ਵਗੈਰਾ ਦੀ ਸੇਵਾ ਵੀ ਇਹਨਾਂ ਨਾਲ ਜ਼ਰੂਰ ਕਰਾਵੇ, ਇਹਨਾਂ ਦਾ ਹੱਥ ਵਟਾਵੇ, ਤਾਂ ਕਿ ਇਹਨਾਂ ਵੀਰਾਂ ਦਾ ਵੱਡਾ ਨੁਕਸਾਨ ਹੈ ਜਿਹੜਾ ਹੋਣ ਤੋਂ ਬਚ ਸਕੇ। ਤੇ ਅਗਰ ਕੋਈ ਵੀ ਤੁਸੀਂ ਵੀ ਆਪਣੀ ਖਬਰ ਕਰਾਉਣਾ ਚਾਹੁੰਦੇ ਹੋ, ਸਾਡੇ ਤੋਂ ਆਪਦੇ ਪਿੰਡ ਦੀ ਸਟੋਰੀ ਕਰਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਨਵੇਂ ਸਾਡੇ ਚੈਨਲ ਤੇ ਅਗਰ ਨਵੇਂ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਿਹੜਾ ਜ਼ਰੂਰ ਕਰ ਲਿਓ। ਤਾਂ ਤਦ ਤੱਕ ਲਈ ਮਿਲਦੇ ਹਾਂ ਆਪਾਂ ਕਿਸੇ ਨਵੀਂ ਅਪਡੇਟ ਦੇ ਨਾਲ, ਮਿਲਦੇ ਹਾਂ ਕਿਸੇ ਅਗਲੀ ਨਵੀਂ ਖਬਰ ਦੇ ਨਾਲ। ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।